ਸਾਰੇ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਹੈ। ਭਗਵਾਨ ਸ੍ਰੀ ਚੰਦਰ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਅਸੀਂ ਸਾਰੇ ਇਕੱਠੇ ਹੋਏ ਹਾਂ ਕਿ ਸ੍ਰੀ ਮਨ ਸੰਤ ਮਹਾਰਾਜ ਸੰਤ ਬਾਬਾ ਬੀਰਮਦਾਸ ਜੀ ਮਹਾਰਾਜ ਉੱਚੀਆਂ ਸੁੱਚੀਆਂ ਕਮਾਈਆਂ ਦੇ ਮਾਲਕ ਭਗਵਾਨ ਸ੍ਰੀ ਚੰਦਰ ਮਹਾਰਾਜ ਧੰਨ ਧੰਨ ਬਾਬਾ ਪੂਰਨ ਦਾਸ ਜੀ ਮਹਾਰਾਜ ਸ੍ਰੀ ਮਾਨ ਇੱਕ ਸੌ ਗਿਆਰਾਂ ਸੰਤ ਮਹਾਰਾਜ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿੱਧਸਰ ਸਿਉੜਾ ਸਾਹਿਬ ਵਾਲੇ, ਉਹਨਾਂ ਦੇ ਚਰਨਾਂ ਦੇ ਵਿੱਚ ਰਹਿ ਕੇ ਆਨੰਦ ਮਾਣਿਆ। ਗੁਰਦੁਆਰਾ ਗੁਫਾਸਰ ਰੋਡਗੜ੍ਹ ਰੋੜੇਵਾਲ ਸਾਹਿਬ ਦੀ ਧਰਤੀ ਤੇ ਅੱਜ ਮੌਜੂਦਾ ਮਹਾਂਪੁਰਸ਼ ਸ੍ਰੀ ਮਾਨ ਸੰਤ ਬਾਬਾ ਗੁਰਚਰਨ ਸਿੰਘ ਜੀ ਮਹਾਰਾਜ ਉਸੇ ਤਰ੍ਹਾਂ ਸੰਗਤਾਂ ਨੂੰ ਤਾਰ ਰਹੇ ਹੈ। ਇਹ ਸਾਰਾ ਸੰਤ ਸੇਵਕ ਜਥਾ ਹੈ, ਉਹਨਾਂ ਮਹਾਂਪੁਰਸ਼ਾਂ ਦਾ ਸੇਵਕ ਜਥਾ ਹੈ। ਸਾਰੇ ਇਕੱਠੇ ਹੋ ਕੇ ਨਿਮਾਣੇ ਜੇ ਨਿਤਾਣੇ ਜੇ ਹੋ ਕੇ ਬਸ ਇਹ ਆਪਣਾ ਜੀਵਨ ਬਸਰ ਕਰ ਰਹੇ। ਨਿਮਰਤਾ ਦੇ ਵਿੱਚ ਬਹੁਤ ਵੱਡਾ ਗੁਣ ਹੈ। ਜਿਸ ਦੇ ਵਿੱਚ ਨਿਮਰਤਾ ਹੁੰਦੀ ਆ ਨਾ, ਉਹ ਕੁਛ ਨਾ ਕੁਛ ਹਾਸਲ ਕਰ ਲੈਂਦਾ। ਆ ਬਾਣੀ ਪੜ੍ਹੀ ਆ ਨਾ ਆਪਾਂ ਨੇ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਸ਼ਲੋਕ ਹੈ। ਜਿਸ ਵਕਤ ਭਗਵਾਨ ਸ੍ਰੀ ਚੰਦਰ ਮਹਾਰਾਜ ਸ੍ਰੀ ਹਰਿਮੰਦਰ ਸਾਹਿਬ ਦੀਆਂ ਪ੍ਰਕਰਮਾਂ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਗੁਰਬਾਣੀ ਦਾ ਉਚਾਰਨ ਕਰ ਰਹੇ ਹੈ, ਸ੍ਰੀ ਸੁਖਮਨ ਸਾਹਿਬ ਦੀ ਬਾਣੀ ਭਗਵਾਨ ਸ੍ਰੀ ਚੰਦਰ ਮਹਾਰਾਜ ਜਦੋਂ ਪਹੁੰਚੇ ਹੈ, ਨਮਸਕਾਰਾਂ ਇੱਕ ਦੂਸਰੇ ਨੂੰ ਹੋ ਰਹੀਆਂ ਨੇ ਵੱਡਿਆਂ ਨੂੰ। ਆਪਣੇ ਵਾਲੇ ਤਖਤ ਦੇ ਉੱਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਪੰਜਵੇਂ ਗੁਰੂ ਨਾਨਕ ਨੇ ਭਗਵਾਨ ਸ੍ਰੀ ਚੰਦਰ ਮਹਾਰਾਜ ਨੂੰ ਆਪਣੇ ਆਸਣ ਦੇ ਉੱਤੇ ਬਿਠਾਇਆ। ਇੱਕ ਅੱਜ ਅੱਜ ਕੱਲ੍ਹ ਚੱਲੇ ਹੋਏ ਨੇ ਆ ਡਾਂਗਾਂ ਵਾਲੇ, ਉੱਤੋਂ ਦੀ ਉਹਨਾਂ ਨੇ ਉਹ ਵੀ ਪਾ ਲੈਣੇ ਨੇ ਆ ਪਿਸਟਲ ਜੇ ਵਗੈਰਾ। ਮੈਂ ਤਾਂ ਕੋਈ ਚਲਾ ਚੱਲਦਾ ਦੇਖਿਆ ਨਹੀਂ ਕਿਸੇ ਦਾ ਵੀ ਕਿੰਨੇ ਕੁ ਉਹਨਾਂ ਨੇ ਮਾਰ ਦਿੱਤੇ। ਬਸ ਉਹ ਤੋੜਨ ਵਾਲੇ ਹੀ ਨੇ। ਜੋੜਨ ਹਾਰੋ ਸੰਤ ਨਾਨਕ ਪਾਦਰ ਪੱਧਰੋ, ਜੋੜਦਾ ਇੱਕ ਸਾਧੂ ਹੀ ਹੈ। ਮਹਾਂਪੁਰਸ਼ ਬਚਨ ਕਰਦੇ ਹੁੰਦੇ, ਕਹਿੰਦੇ ਇਹ ਜਿਹੜੀ ਜਵਾਨੀ ਹੈ ਨਾ, ਜਵਾਨੀ ਨੂੰ ਤਾਂ ਸਾਧੂ ਹੀ ਟਾਲ ਸਕਦਾ ਇੱਕ ਪਾਸੇ। ਕਹਿੰਦੇ ਸਾਂਭ ਲਏ ਆਪਦੇ ਸੁਗਿਰਦ ਨੂੰ, ਜੇ ਉਹਦੇ ਦਾਇਰੇ ਦੇ ਵਿੱਚ ਰਹੇ ਮਹਾਂਪੁਰਸ਼ ਉਹਨੂੰ ਕਿਸੇ ਲੇਖੇ ਲਾ ਦਿੰਦਾ ਹੈ। ਜਵਾਨੀ ਜਿਹੜੀ ਹੁੰਦੀ ਹੈ ਚੜ੍ਹਦਾ ਸੂਰਜ ਹੁੰਦਾ ਹੈ, ਸਿਖਰ ਦਾ ਸੂਰਜ ਹੁੰਦਾ, ਉਹਨੂੰ ਛਿਪਦਾ ਵੀ ਦਿੰਦਾ ਹੈ, ਉਹਨੂੰ ਚੜ੍ਹਦਾ ਵੀ ਦਿੰਦਾ। ਭਗਵਾਨ ਸ੍ਰੀ ਚੰਦਰ ਮਹਾਰਾਜ ਫਿਰ ਵੀ ਨਿਮਰਤਾ ਦੇ ਘਰ ਦੇ ਵਿੱਚ, ਨਹੀਂ ਮਹਾਰਾਜ ਤੁਸੀਂ ਗੁਰੂ ਨਾਨਕ ਦੀ ਗੱਦੀ ਦੇ ਵਾਰਿਸ ਹੋ। ਸਤਿਕਾਰ ਦਿੱਤਾ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਮਹਾਰਾਜ ਕਿਰਪਾ ਕਰ ਦਿਓ।
ਬਾਣੀ ਦੀ ਵਰਖਾ ਕਰ ਦਵੋ। ਭਗਵਾਨ ਸ੍ਰੀ ਚੰਦਰ ਮਹਾਰਾਜ ਨੇ ਇਹ ਸ਼ਬਦ ਫਿਰ ਸੋਲ੍ਹਵਾਂ ਜਿਹੜਾ ਸ਼ਲੋਕ ਸੀ ਸ੍ਰੀ ਸੁਖਮਨੀ ਸਾਹਿਬ ਜੀ ਦਾ, ਆਦ ਸੱਚ ਜੁਗਾਦ ਸੱਚ ਹੈ ਭੇ ਸੱਚ, ਉੱਥੇ ਭੇਦ ਪਾ ਦਿੱਤਾ ਭਗਵਾਨ ਸ੍ਰੀ ਚੰਦਰ ਮਹਾਰਾਜ। ਆ ਜਦੋਂ ਕਿਤੇ ਮੇਰੇ ਵਰਗਾ ਕੋਈ ਨਾ ਚਾਰ ਅੱਖਰ ਪੜ੍ਹ ਜਾਵੇ, ਉਹਨੇ ਫਿਰ ਲਿਖ ਦਿੰਦਾ ਵੀ ਇੰਨੇ ਭਗਤਾਂ ਦੀ ਬਾਣੀ ਆ, ਇੰਨੇ ਗੁਰੂਆਂ ਦੀ ਬਾਣੀ ਆ, ਇੰਨੇ ਗੁਰਸਿੱਖਾਂ ਦੀ ਬਾਣੀ ਹੈ। ਆ ਸੰਤ ਬੈਠੇ ਸੀ ਮੇਰੇ ਨਾਲ, ਪਾਠੀ ਸਿੰਘ ਪਾਠ ਕਰ ਰਹੇ ਸੀ। ਮਾਲ ਰਾਗ ਕੌਂਸਕ ਆਲਾਪੈ, ਸੰਗ ਰਾਗਨੀ ਪੰਚ ਉਥਾਪੈ, ਗੋਂਡ ਕਰੀ ਅਰ ਦੇਵ ਗੰਧਾਰੀ, ਗੰਧਾਰੀ ਸੀ ਹੋਤੀ ਉਚਾਰੀ, ਧਨਾਸਰੀਏ ਪੰਚ ਹੋਗਾ। ਕਿੱਡੀਆਂ ਲੈਣਾਂ ਬਣ ਜਾਣਗੀਆਂ, ਕਿੰਨੇ ਕਿੰਨੇ ਗ੍ਰੰਥ ਭਰੇ। ਐਵੇਂ ਹੀ ਸਮੁੰਦਰ ਸਰੂਪ ਨਹੀਂ ਕਿਹਾ ਗੁਰੂ ਅਰਜਨ ਦੇਵ ਮਹਾਰਾਜ ਨੇ, ਕੋਈ ਅੰਤ ਨਹੀਂ ਪਾ ਸਕਦਾ, ਕੋਈ ਨਹੀਂ ਅੰਤ ਪਾ ਸਕਦਾ। ਸਿੱਧਾਂ ਨੇ ਤਾਂ ਕਹਿ ਦਿੱਤਾ ਸੀ, ਭੱਟਾਂ ਨੇ ਕਹਿ ਦਿੱਤਾ ਸੀ, ਸਤਜੁਗ ਤੈ ਮਾਣਿਓ ਛਲਿਓ ਬਲ ਵਾਵਨ ਭਾਇਓ, ਤ੍ਰੇਤੈ ਤੈ ਮਾਣਿਓ RAM ਰਘਵੰਸ ਕੋ। ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰਸੈਨ ਕੋ ਰਾਜ ਅਭੈ ਭਗਤ ਹੈ ਜਨਮ ਜੀ। ਕਲਯੁਗ ਪ੍ਰਮਾਣ ਨਾਨਕ ਗੁਰੂ ਅੰਗਦ ਅਮਰ ਕਹਾਇ, ਸ੍ਰੀ ਗੁਰੂ ਰਾਜ ਅਬਚਲ ਅਟਲ ਆਦਿ ਪੁਰਖ ਪਰਮਾਇ। ਕਹਿ ਦਿੱਤਾ ਸੀ ਭੱਟਾਂ ਨੇ, ਇਹ ਸੱਚੇ ਪਾਤਸ਼ਾਹ ਤੇਰਾ ਅੰਤ ਨਹੀਂ ਪਾ ਸਕਦਾ। ਨਾਥ ਕਛੁਆ ਨਾ ਜਾਣੋ ਮਨ ਮਾਇਆ ਕੈ ਹਾਥ ਵਿਕਾਨੋ। ਕਿੰਨੀ ਬਾਣੀ ਸਮੁੰਦਰ ਸਰੂਪ ਹੈ, ਕਿੰਨੇ ਬਾਣੀ ਕਿੰਨੇ ਭਗਤਾਂ ਦੀ ਹੈ, ਕਿੰਨੇ ਸੇਵਕਾਂ ਦੀ ਹੈ, ਕੋਈ ਅੰਤ ਨਹੀਂ ਪਾ ਸਕਦਾ। ਬਸ ਜਿਸ ਠਾਕੁਰ ਸਿਓ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰਾ। ਜਿਸ ਪਰਮੇਸ਼ਰ ਦੀ ਗਤੀ ਨੂੰ ਜੋਗੀ ਜਤੀ ਤਪੀ ਪਚ ਹਾਰੇ ਅਰਬੋ ਲੋਕ ਸਿਆਣੇ। ਬੜੀਆਂ ਨੇ ਸਿਆਣਪਾਂ ਘੋਟੀਆਂ ਮਹਾਰਾਜ ਕਹਿੰਦੇ, ਪਰ ਉੱਥੇ ਪਾਣੀ ਨਹੀਂ ਚੜਦਾ ਕਿਸੇ ਨੂੰ। ਇਹ ਤਾਂ ਪਰਮੇਸ਼ਰ ਦਾ ਨਮਸਕਾਰ ਕਰਕੇ ਤੇਰਾ ਉਧਾਰ ਹੋਣਾ ਹੈ। ਸੱਚ ਜਾਣਿਓ ਭਗਵਾਨ ਸ੍ਰੀ ਚੰਦਰ ਮਹਾਰਾਜ ਨੇ ਇਹ ਬਾਣੀ ਦੀ ਇਹ ਸ਼ਲੋਕ ਉਸ ਵਕਤ ਉਚਾਰਿਆ ਸੀ, ਨਿਮਰਤਾ ਦੇ ਪੁੰਜ ਸੀ। ਬਾਰਠ ਸਾਹਿਬ ਗਏ ਇੱਕ ਵਾਰ, ਦੇਖਿਆ ਜਿੱਥੇ ਧੂਣਾ ਸਾਹਿਬ ਹੈ ਭਗਵਾਨ ਸ੍ਰੀ ਚੰਦਰ ਮਹਾਰਾਜ ਦਾ, ਅੱਜ ਵੀ ਹੈ। ਬੇਸ਼ੱਕ ਉਹ ਅਸਥਾਨ ਸ਼੍ਰੋਮਣੀ ਕਮੇਟੀ ਦੇ ਅੰਡਰ ਚਲੇ ਗਏ। ਜਿੱਥੇ ਜਿੱਥੇ ਗੁਰੂ ਸਾਹਿਬ ਨੇ ਚਰਨ ਪਾਏ ਨੇ, ਅੱਜ ਉੱਥੇ ਬਹੁਤ ਬਹੁਤ ਵੱਡੇ ਅਸਥਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਨੇ। ਉਹਦੇ ਨਾਲ ਇੱਕ ਬੇਰੀ ਸਾਹਿਬ ਹੈ ਧੂਣਾ ਸਾਹਿਬ ਦੇ। ਕਿੰਨੇ ਉਸ ਵਕਤ ਦੇ ਜਿਹੜੇ ਸਿੱਧ ਸੀ, ਇਕੱਲੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ ਸਿੱਧਾਂ ਨੇ ਗੋਸ਼ਟ ਨਹੀਂ ਕੀਤੀ। ਔਗੜਨਾਥ ਵਰਗੇ, ਭਗਵਾਨ ਸ੍ਰੀ ਚੰਦਰ ਮਹਾਰਾਜ ਦੇ ਨਾਲ ਵੀ ਉਹਨਾਂ ਨੇ ਗੋਸ਼ਟਾਂ ਕੀਤੀਆਂ ਨੇ ਬਾਰਠ ਸਾਹਿਬ ਦੀ ਧਰਤੀ ਦੇ ਉੱਤੇ। ਉਸ ਵਕਤ ਭਗਵਾਨ ਸ੍ਰੀ ਚੰਦਰ ਮਹਾਰਾਜ ਨੇ ਧੂਣੇ ਦੇ ਵਿੱਚੋਂ ਲੱਕੜ ਚੱਕੀ ਹੈ, ਐ ਧਰਤੀ ਦੇ ਉੱਤੇ ਗੱਡ ਦਿੱਤੀ। ਅੱਜ ਉਹ ਕਿੱਡਾ ਦਰਖਤ ਹੈ ਬੇਰੀ ਸਾਹਿਬ ਦਾ ਬਣਿਆ, ਬੇਰੀ ਸਾਹਿਬ ਕਹਾ ਰਹੇ ਹੈ। ਸੱਚ ਜਾਣਿਓ, ਤੇਰੀਆਂ ਖੇਡਾਂ ਨੇ ਨਿਆਰੀਆਂ, ਤੇਰੀਆਂ ਖੇਡਾਂ ਨੇ ਨਿਆਰੀਆਂ। ਤੇਰੀਆਂ ਖੇਡਾਂ ਨੇ ਨਿਆਰੀਆਂ, ਤੇਰੀਆਂ ਖੇਡਾਂ ਨੇ ਨਿਆਰੀਆਂ, ਤੇਰੀਆਂ ਖੇਡਾਂ ਨੇ ਨਿਆਰੀਆਂ। ਗੁਰੂ ਨਾਨਕ ਦੇ ਨੰਦ ਜੀ ਤੇਰੀਆਂ ਖੇਡਾਂ ਨੇ ਨਿਆਰ, ਸਤਿਗੁਰੂ ਨਾਨਕ ਦੇ ਨੰਦ ਜੀ ਤੇਰੀਆਂ ਖੇਡਾਂ ਨੇ ਨਿਆਰੀਆਂ। ਬਹੁਤ ਗੁਰੂ ਨਾਨਕ ਦੇ ਨੰਦ ਜੀ ਤੇਰੀਆਂ ਖੇਡਾਂ ਨੇ ਨਿਆਰੀਆਂ। ਕੈਸਾ ਪਰਮੇਸ਼ਰ ਸੀ ਉਹ, ਉਹਦੀ ਗਤੀ ਨੂੰ ਕੋਈ ਜਾਣ ਨਹੀਂ ਸਕਿਆ। ਕਿੱਡਾ ਤਪ ਸੀ ਮਹਾਰਾਜ ਦਾ। ਕਿਸ ਨੇ ਸ਼ਿਵ ਸਰੂਪ ਲਿਖ ਦਿੱਤਾ, ਕਿਸ ਨੇ ਵਿਸ਼ਨੂੰ ਸਰੂਪ ਲਿਖ ਦਿੱਤਾ। ਜਿੱਥੇ ਜਿੱਥੇ ਤੱਕ ਕਿਸੇ ਦਾ ਪਾਣੀ ਚੜ੍ਹਦਾ ਸੀ, ਜਿੱਥੇ ਜਿੱਥੇ ਕਿਸੇ ਤੱਕ ਦੀ ਅਕਲ ਸੀ, ਮਤ ਸੀ, ਸਿਆਣਪ ਸੀ, ਉਹਨਾਂ ਨੇ ਲਿਖ ਦਿੱਤਾ। ਪਰ ਉਹ ਪਰਮੇਸ਼ਰ ਆਪ ਆਇਆ ਹੋਇਆ ਸੀ, ਪਰਮੇਸ਼ਰ ਦੇ ਘਰ ਸੀ। ਐਵੇਂ ਨਹੀਂ ਲਿਖਿਆ ਭਾਈ ਵੀਰ ਸਿੰਘ ਨੇ, ਇੱਕ ਚੰਦ ਅਰਸਾਂ ਤੇ ਇੱਕ ਧਰਤੀ ਤੇ ਆ ਚੜਿਆ। ਕਹਿੰਦੇ ਇੱਕ ਆਕਾਸ਼ ਦੇ ਉੱਤੇ ਸੀ ਇੱਕ ਪਰਮੇਸ਼ਰ ਚੜਿਆ ਸੋਧਣ ਧਰਤ ਲੁਕਾਈ। ਗੁਰੂ ਨਾਨਕ ਸਾਹਿਬ ਮਹਾਰਾਜ ਉਦਾਸੀਆਂ ਨੂੰ ਗਏ ਹੋਏ ਸੀ। ਇਧਰ ਗੁਰੂ ਨਾਨਕ ਦੇ ਘਰੇ ਇੱਕ ਚੰਦ ਆ ਚੜਿਆ, ਇੱਧਰ ਆ ਚੜਿਆ ਸੀਗਾ। ਐਸੀ ਸੀ ਗੁਰੂ ਨਾਨਕ ਦੀ ਕਥਾ। ਆਓ ਪਿਆਰ ਦੇ ਨਾਲ, ਇਹ ਤਾਂ ਜਿੰਨਾ ਮਰਜ਼ੀ ਤੁਸੀਂ ਇਹਨੂੰ ਭੰਨੀ ਜਾਓ, ਓਨਾ ਹੀ ਆਨੰਦ ਬਣੀ ਜਾਣਾ। ਬੈਠੇ ਨੇ ਮੇਰੇ ਨਾਲ ਸਤਿਕਾਰਯੋਗ ਭਾਈ ਸਾਹਿਬ ਕਵਿਸਰੀ ਜਥਾ ਭਾਈ ਮਹਿੰਦਰ ਸਿੰਘ ਅਸਪਾਲ ਕਲਾਂ, ਭਾਈ ਸੁਖਦੇਵ ਸਿੰਘ ਭੈਣੀ ਮਹਾਰਾਜ ਮੇਰੇ ਹਰ ਸਾਲ ਹੀ ਆਉਂਦੇ ਨੇ, ਮਿਲਦੇ ਨੇ। ਥੋੜ੍ਹਾ ਥੋੜ੍ਹਾ ਸਮਾਂ ਵੰਡ ਕੇ ਸਾਰੇ ਲਾ ਲਓ, ਉਸ ਤੋਂ ਬਾਅਦ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਾਂਗੇ। ਜਥੇ ਕੋਲੋਂ ਬੋਲਦਿਆਂ ਕੋਲੋਂ ਕੋਈ ਵੀ ਗਲਤੀ ਹੋਈ ਹੋਵੇ ਤਾਂ ਸਾਨੂੰ ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਸਾਨੂੰ ਮਾਫੀ ਦਿਓ।